ਤਾਲੇ थाना सदर पट्टी ਦੇ ਅਧੀਨ ਇੱਕ ਪਰਚਾ ਦਰਜ ਹੋਇਆ ਸੀ 188/25 ਜਿਹਦੇ ਵਿੱਚ ਰਾਜਦੀਪ ਸਿੰਘ ਏਲੀਅਸ ਰਾਜਾ ਪੁੱਤਰ ਜਸਵੰਤ ਸਿੰਘ ਵਾਸੀ ਬੂ थाना ਹਰੀਕੇ ਇਹਦੇ ਤੋਂ ਇੱਕ ਪਿਸਤਲ ਬਰਾਮਦ ਹੋਈ ਸੀ ਸਮੇਤ ਰੋਂਗ ਕੱਲ ਜਦੋਂ ਆਪਾਂ ਪਰਚਾ ਦੇਣ ਤੋਂ ਬਾਅਦ ਇਹਦੀ ਅरेस्ट ਪਾਈ ਤੇ ਬਾਕੀ ਦੀ ਵੈਰੀਫਿਕੇਸ਼ਨ ਕੀਤੀ ਤੇ ਉਸ ਦੌਰਾਨ ਪਤਾ ਲੱਗਾ ਕਿ ਇਹਦੇ ਤੇ ਕੁੱਲ ਮਿਲਾ ਕੇ 4 ਪਰਚੇ ਹੋਰ ਵੀ ਪਿਛਲੇ ਹੈਗੇ ਹਨ ਜਿਨ੍ਹਾਂ ਵਿੱਚ ਹਰੀਕੇ ਥਾਣੇ ਤੇ 307 ਆਈਪੀਸੀ ਹਰੀਕੇ ਥਾਣੇ 188 ਆਈਪੀਸੀ ਸਿਟੀ ਜ਼ੀਰਾ सिटी ज़िला थाने ਵਿੱਚ 307 आईपीसी ਅਤੇ ਹੋਰ ਪਰਚੇ ਇਰੇ ਵਿੱਚ ਇਹਦੇ ਉੱਪਰ ਦਰਜ ਸੰਗ ਕੱਲ ਇਸਨੇ ਆਪਣੇ ਕੋਲ ਇੱਕ ਇਨਕਸ਼ਾਫ ਕੀਤਾ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ ਜਿਹੜਾ ਇਹਨੇ ਪਿੰਡ ਬਾਮਣੀ ਵਾਲੇ ਦੇ ਇੱਕ ਸੁਨਸਾਨ ਜਗ੍ਹਾ ਵਿੱਚ ਲੁਕੋ ਕੇ ਰੱਖਿਆ ਹੋਇਆ ਹੈ ਤੇ ਰਿਕਵਰ ਕਰਵਾ ਸਕਦਾ ਹੈ ਜਦੋਂ ਥਾਣਾ सदर पट्टी ਦੀ ਪੁਲਿਸ ਪਾਰਟੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਦੋਸ਼ੀ ਰਾਜਾ ਰਾਜਦੀਪ ਨੂੰ ਆਪਣੇ ਨਾਲ ਲੈ ਕੇ ਉਹ ਇਸ ਏਰੀਆ ਵਿੱਚ ਰਿਕਵਰੀ ਕਰਨ ਆਏ ਤੇ ਅਚਾਨਕ ਹੀ ਰਾਜਦੀਪ ਨੇ ਲੁਕਿਆ ਹੋਇਆ ਵੈਪਨ ਜਿਹੜਾ ਕਿ ਆਲਰੇਡੀ ਲੋਡਡ ਸੀ ਉਹਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਜਵਾਬੀ ਫਾਇਰ ਵਿੱਚ ਪੁਲਿਸ ਪਾਰਟੀ ਨੇ ਵੀ ਬੜੀ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲਾਤੇ ਲੱਗ ਗਿਆ ਇਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਕਾਲ ਕਰਕੇ ਜ਼ਖਮੀ ਹਾਲਾਤ ਵਿੱਚ ਇਸ ਨੂੰ ਸਿਵਲ ਹਸਪੀਟਲ ਪੱਟੀ ਦਾਖਲ ਕਰਵਾਇਆ ਹੈ ਅਗਲੀ ਕਰ ਕਾਰਵਾਈ ਕੀ ਹੈ ਅਜੇ ਆਪਾਂ ਚੈੱਕ ਕਰ ਰਹੇ ਹਾਂ ਇਹਦੇ ਤੇ ਹੋਰ ਵੀ ਪਰਚੇ ਹੈਗੇ ਨੇ ਜਿਹੜੇ ਆਪਾਂ ਤਸਦੀਕ ਕਰ ਰਹੇ ਹਾਂ ਤੇ ਮੀਨਵਾਇਲ ਇਹ ਵੀ ਦੱਸਣਾ ਚਾਹੂੰਗਾ ਕਿ ਪ੍ਰਭ ਦਾਸੋਵਾਲ ਜਿਹੜਾ ਕਿ ਗੈਂਗਸਟਰ ਹੈ ਉਹਦਾ ਇਹ ਉਹਦਾ